ਕੰਪਿਊਟਰ ਦੇ ਨਾਲ ਚੱਲਣ ਵਾਲਾ ਟ੍ਰੈਕਟਰ ਕਿਵੇਂ ਮੰਨਿਆ ਜਾਵੇ ਇਸ?
ਸੋ ਆਈਪੈਡ ਛੋਟਾ ਲੱਗਿਆ ਉਹਦੇ 'ਚ, ਨਾਲ ਇਹ ਜੀ ਪੀ ਐਸ ਸਿਸਟਮ ਜਿਹੜਾ ਹੁੰਦਾ ਹੈਗਾ ਉਹ ਵੀ ਕੰਮ ਕਰਦਾ, ਅਤੇ ਤੀਜੇ ਦੇ ਸੈਂਸਰ ਵੀ ਲੱਗੇ ਹੋਏ ਨੇ। ਸੈਂਸਰ, ਤਿੰਨ ਚੀਜ਼ਾਂ ਨੇ ਇਹਦੇ 'ਚ। ਇਹ ਜਿਹੜੀ ਅਟੈਚਮੈਂਟਸ ਨੇ, ਇਹ ਆਪਾਂ ਕਿਸੇ ਵੀ ਟਰੈਕਟਰ 'ਤੇ ਲਾ ਸਕਦੇ ਹਾਂ। ਛੋਟਾ ਟਰੈਕਟਰ ਜਿਵੇਂ ਪੱਚੀ ਹਾਰਸ ਪਾਵਰ ਦਾ, ਪੈਂਤੀ ਹਾਰਸ ਪਾਵਰ ਦਾ, ਪੰਤਾਲੀ ਹਾਰਸ ਪਾਵਰ ਦਾ, ਕੋਈ ਵੀ ਮੇਕ ਹੋਵੇ, ਕਿਉਂਕਿ ਫਾਰਮਰ ਕੋਲ ਟਰੈਕਟਰ ਹੈਗੇ ਨੇ, ਉਹ ਪੁੱਛਣਗੇ ਜੀ ਕਿਹੜੇ ਮੇਕ 'ਤੇ ਲੱਗੂਗਾ। ਇਹ ਕਿਸੇ ਵੀ ਮੇਕ 'ਤੇ ਲੱਗ ਸਕਦਾ ਜਿਹੜੇ ਉਹਨਾਂ ਕੋਲ ਹੈਗੇ ਨੇ। ਜਦੋਂ ਇਹਦੇ 'ਚ ਫਿਰ ਅਸੀਂ ਪ੍ਰੋਗਰਾਮਿੰਗ ਕਰਦੇ ਹਾਂ ਕਿ ਅੱਧਾ ਏਕੜ ਵਾਹੁਣਾ, ਇੱਕ ਏਕੜ ਵਾਹੁਣਾ, ਦੋ ਏਕੜ, ਦਸ ਏਕੜ, ਜਿੰਨੀ ਆਪਾਂ ਕਮਾਂਡ ਦੇਤੀ ਅਤੇ ਉਹਦੇ 'ਚ ਫੀਡ ਕਰਤਾ ਅਤੇ ਉਹ ਸਾਰਾ ਖੇਤ ਉਹਨੇ ਵਾਹ ਕੇ ਅਤੇ ਆ ਕੇ ਰੁਕ ਜਾਣਾ ਤੁਹਾਡੇ ਕੋਲ। ਸੋ ਇਹਦੇ ਨਾਲ ਡਰਾਈਵਰ ਜਿਹੜਾ ਹੈਗਾ ਦੂਰ ਬੈਠੂਗਾ, ਦੇਖਦਾ ਰਹੂਗਾ, ਪਰ ਚਾਂਸ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ ਉਹ ਟੈਕਲ ਕਰ ਲੇਗਾ। ਫਿਰ ਇਹ ਹੁਣ ਤਾਂ ਆਪਾਂ ਵਾਹੀ ਦੇਖੀਏ, ਬਿਜਾਈ ਵੀ ਕਰੂਗਾ ਇਹ।
ਅੱਛਾ।
ਅਤੇ ਕੱਲ੍ਹ ਨੂੰ ਜਿਹੜੀ ਸਪਰੇਅ ਅਸੀਂ ਕਰਾਉਂਦੇ ਹਾਂ, ਸਪਰੇਅ ਨੂੰ ਵੀ ਆਟੋਮੇਸ਼ਨ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ charcha tv. ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕੰਪਿਊਟਰ ਦੇ ਨਾਲ ਇੱਕ ਟਰੈਕਟਰ ਚੱਲਦਾ ਹੈ। ਇਸ ਦੀ ਜਿਹੜੀ ਹੈ ਇਸ ਦੀ ਅ, ਜਿਹੜੀ ਹੈ ਸ਼ੁਰੂਆਤ ਕੀਤੀ ਹੈ PAU ਦੇ ਵੱਲੋਂ ਤੇ ਮੇਰੇ ਨਾਲ PAU ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਮੌਜੂਦ ਹੈਗੇ ਨੇ। ਉਹਨਾਂ ਦੇ ਕੋਲੋਂ ਅਸੀਂ ਜਾਣਕਾਰੀ ਲੈਂਦੇ ਹਾਂ ਕਿ ਇਹ ਟਰੈਕਟਰ ਕਿਵੇਂ ਵਰਕ ਕਰਦਾ ਹੈ, ਕੀ ਕੁਝ ਇਸ ਦੇ ਵਿੱਚ ਖੂਬੀਆਂ ਹੈਗੀਆਂ ਨੇ। ਮੇਰੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਇਸ ਟਰੈਕਟਰ ਦੇ ਬਾਰੇ ਮੈਂ ਜਾਣਨਾ ਚਾਹਾਂਗੀ, ਕੀ ਖਾਸੀਅਤ ਹੈ, ਕੰਪਿਊਟਰ ਦੇ ਨਾਲ ਚੱਲਣ ਵਾਲਾ ਟਰੈਕਟਰ ਕਿਵੇਂ ਮੰਨਿਆ ਜਾਵੇ ਇਸ ਨੂੰ?
ਸੋ ਇਹ ਜਿਹੜੀ ਅਸੀਂ ਚਲਾਇਆ ਟਰੈਕਟਰ, ਡੈਮੋਨਸਟ੍ਰੇਸ਼ਨ ਦਿੱਤੀ ਹੈ, ਇਹਦੇ 'ਚ ਕੰਪਿਊਟਰ ਵੀ ਲੱਗਿਆ ਹੋਇਆ, ਆਈਪੈਡ ਛੋਟਾ ਲੱਗਿਆ ਉਹਦੇ 'ਚ, ਨਾਲ ਇਹ ਜੀ ਪੀ ਐਸ ਸਿਸਟਮ ਜਿਹੜਾ ਹੁੰਦਾ ਹੈਗਾ ਉਹ ਵੀ ਕੰਮ ਕਰਦਾ, ਅਤੇ ਤੀਜੇ ਦੇ ਸੈਂਸਰ ਵੀ ਲੱਗੇ ਹੋਏ ਨੇ। ਸੈਂਸਰ, ਤਿੰਨ ਚੀਜ਼ਾਂ ਨੇ ਇਹਦੇ 'ਚ। ਇਹ ਜਿਹੜੀ ਅਟੈਚਮੈਂਟਸ ਨੇ, ਇਹ ਆਪਾਂ ਕਿਸੇ ਵੀ ਟਰੈਕਟਰ 'ਤੇ ਲਾ ਸਕਦੇ ਹਾਂ। ਛੋਟਾ ਟਰੈਕਟਰ ਜਿਵੇਂ ਪੱਚੀ ਹਾਰਸ ਪਾਵਰ ਦਾ, ਪੈਂਤੀ ਹਾਰਸ ਪਾਵਰ ਦਾ, ਪੰਤਾਲੀ ਹਾਰਸ ਪਾਵਰ ਦਾ, ਪੈਂਹਠ ਹਾਰਸ ਪਾਵਰ, ਕਿਸੇ 'ਤੇ ਵੀ ਲਾ ਸਕਦੇ ਹਾਂ, ਕੋਈ ਵੀ ਮੇਕ ਹੋਵੇ, ਕਿਉਂਕਿ ਫਾਰਮਰ ਕੋਲ ਟਰੈਕਟਰ ਹੈਗੇ ਨੇ, ਉਹ ਪੁੱਛਣਗੇ ਜੀ ਕਿਹੜੇ ਮੇਕ 'ਤੇ ਲੱਗੂਗਾ। ਇਹ ਕਿਸੇ ਵੀ ਮੇਕ 'ਤੇ ਲੱਗ ਸਕਦਾ ਜਿਹੜੇ ਉਹਨਾਂ ਕੋਲ ਹੈਗੇ ਨੇ। ਨਵਾਂ ਟਰੈਕਟਰ ਉਹ 'ਤੇ ਵੀ ਲੱਗ ਜੂਗਾ, ਪੁਰਾਣਾ ਟਰੈਕਟਰ ਉਹ 'ਤੇ ਵੀ ਲੱਗ ਜੂਗਾ। ਸੋ ਜਦੋਂ ਇਹਦੇ ਇੱਕ ਅਟੈਚਮੈਂਟਸ ਨੇ ਜਿਹੜੀਆਂ ਅਸੀਂ ਲਾ ਦੇਣੀਆਂ ਨੇ, ਜਦੋਂ ਇਹਦੇ 'ਚ ਫਿਰ ਅਸੀਂ ਪ੍ਰੋਗਰਾਮਿੰਗ ਕਰਦੇ ਹਾਂ ਕਿ ਅੱਧਾ ਏਕੜ ਵਾਹੁਣਾ, ਇੱਕ ਏਕੜ ਵਾਹੁਣਾ, ਦੋ ਏਕੜ, ਦਸ ਏਕੜ, ਜਿੰਨੀ ਆਪਾਂ ਕਮਾਂਡ ਦੇਤੀ ਅਤੇ ਉਹਦੇ 'ਚ ਫੀਡ ਕਰਤਾ ਅਤੇ ਉਹ ਸਾਰਾ ਖੇਤ ਉਹਨੇ ਵਾਹ ਕੇ ਅਤੇ ਆ ਕੇ ਰੁਕ ਜਾਣਾ ਤੁਹਾਡੇ ਕੋਲ। ਸੋ ਇਹਦੇ ਨਾਲ ਡਰਾਈਵਰ ਜਿਹੜਾ ਹੈਗਾ ਦੂਰ ਬੈਠੂਗਾ, ਦੇਖਦਾ ਰਹੂਗਾ, ਪਰ ਚਾਂਸ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ ਉਹ ਟੈਕਲ ਕਰ ਲੇਗਾ। ਫਿਰ
ਹੂੰ ਅੱਛਾ, ਜੇ ਆਪਾਂ ਇਸ ਨੂੰ ਆਸਾਨ ਸ਼ਬ- ਸ਼ਬਦਾਂ ਦੇ ਵਿੱਚ ਸਮਝਣਾ ਹੋਵੇ ਤਾਂ ਇੱਕ ਬੰਦਾ ਟਰੈਕਟਰ ਦੇ ਉੱਪਰ ਬੈਠਿਆ ਹੋਇਆ ਹੈ, ਆਈਪੈਡ ਦੇ ਵਿੱਚ ਉਸਨੇ ਪ੍ਰੋਗਰਾਮਿੰਗ ਭਰ ਦਿੱਤੀ ਹੈ, ਤਾਂ ਉਹਨੂੰ ਅੱਗੇ ਕੰਮ ਕਰਨ ਦੀ ਲੋੜ ਨਹੀਂ ਹੈ?
ਨਹੀਂ, ਉਹ ਡਰਾਈਵਰ ਉੱਥੇ ਉਤਰ ਜਾਏਗਾ, ਇੱਕ ਵਾਰੀ ਪ੍ਰੋਗਰਾਮਿੰਗ ਕਰਤੀ, ਉਹ ਨਾਲ ਕੋਲ ਰਹੇਗਾ, ਇੱਕ ਪਾਸੇ ਬੈਠ ਜਾਏਗਾ, ਛਾਂ 'ਚ ਬੈਠ ਜਾਏਗਾ, ਨਹੀਂ ਤਾਂ ਧੁੱਪੇ ਬੈਠਣਾ, ਮਿੱਟੀ ਆਉਂਦੀ ਉਹਦੇ 'ਤੇ ਬਹੁਤ ਸਾਰੀ, ਅਤੇ ਇਹਦੇ ਨਾਲ ਬਹੁਤ ਈਜ਼ੀ ਹੋ ਜਾਊਗਾ ਡਰਾਈਵਰ ਨੂੰ ਵੀ। ਅਤੇ ਉਹਦੇ ਨਾਲ ਟਰੈਕਟਰ ਇਹਦੇ 'ਚ ਐਕੂਰੇਸੀ ਬਹੁਤ ਹੈ, ਇਹ ਕਿਤੇ ਵੀ ਜਗ੍ਹਾ 'ਤੇ ਓਵਰਲੈਪਿੰਗ ਨਹੀਂ ਕਰਦਾ। ਜਦੋਂ ਵਹਾਈ ਕਰਦੇ ਹਾਂ ਨਾਰਮਲੀ ਕਈ ਵਾਰੀ ਸਾਡੇ ਕੋਲ ਓਵਰਲੈਪਿੰਗ ਹੋ ਜਾਂਦੀ, ਫਿਰ ਦੁਬਾਰੇ ਜਿੱਥੇ ਵਾਹਿਆ ਉਹਦੇ 'ਤੇ ਫਿਰ ਅਸੀਂ ਟਰੈਕਟਰ ਚੜ੍ਹ ਜਾਂਦਾ। ਇਹ ਓਵਰਲੈਪਿੰਗ ਨਹੀਂ ਕਰਦਾ ਅਤੇ ਇਹ ਖਾਲੀ ਵੀ ਨਹੀਂ ਛੱਡਦਾ, ਪਾੜਾ ਛੱਡਣਾ ਕਹਿੰਦੇ ਨੂੰ ਵੀ ਵਿੱਚੋਂ ਜਗ੍ਹਾ ਨਹੀਂ ਛੱਡਦਾ। ਸੋ ਬੜੀ ਪ੍ਰਸੀਜਨ ਜਿਹੜੀ ਵਹਾਈ ਇਹ ਕਰਦਾ ਹੈਗਾ, ਪ੍ਰਸੀਜਨ ਐਗਰੀਕਲਚਰ ਇਸੇ ਕਰਕੇ ਨਹੀਂ ਅਸੀਂ ਕਹਿੰਦੇ ਹਾਂ। ਅਤੇ ਇਹਦੇ ਨਾਲ ਅੱਗੇ ਜਿਹੜਾ ਇਹ ਹੋਏਗਾ ਕਿ ਅਸੀਂ ਵੇਖ ਰਹੇ ਹਾਂ ਕਿ ਜਿਹੜੀ ਕੋਈ ਵੀ ਸੰਦਾ ਹੈ, ਜਿਵੇਂ ਕਲਟੀਵੇਟਰ ਨੇ ਅਤੇ ਡਿਸਕ ਹੈਰੋਜ਼ ਨੇ, ਅਤੇ ਇਸੇ ਤਰ੍ਹਾਂ ਅਸੀਂ ਦੇਖਿਆ ਰੋਟਾਵੇਟਰ ਵੀ ਲੱਗ ਜਾਂਦਾ। ਇਹ ਸਾਰੀਆਂ ਅਸੀਂ ਸਟੱਡੀ ਕਰਦੇ ਹਾਂ ਕਿ ਕਿਹੜੀ ਕਿਹੜੀ ਮਸ਼ੀਨ ਇਹਦੇ ਨਾਲ ਲਾਈ ਜਾ ਸਕਦੀ ਹੈ, ਉਹੀ ਅਸੀਂ ਰਿਕਮੈਂਡੇਸ਼ਨ ਦੇਣੀਆਂ ਨੇ।
ਅੱਛਾ, ਜਿਹੜਾ ਹੁਣ ਤੁਸੀਂ ਟਰੈਕਟਰ ਦੀ ਲਾਂਚ ਕੀਤੀ ਹੈ, ਮੈਂ ਉਹਦੇ ਬਾਰੇ ਜਾਣਨਾ ਚਾਹੁੰਦੀ ਹਾਂ ਕਿ ਵਾਹੀ ਦੇ ਨਾਲ ਨਾਲ ਹੋਰ ਕੀ ਕੁਝ ਇਹਦੀ ਖੂਬੀ ਹੈਗੀ, ਕੀ ਕੁਝ ਕਰ ਸਕਦਾ?
ਇਹ ਹੁਣ ਤਾਂ ਆਪਾਂ ਵਾਹੀ ਦੇਖੀਏ, ਬਿਜਾਈ ਵੀ ਕਰੂਗਾ ਇਹ, ਅਤੇ ਕੱਲ੍ਹ ਨੂੰ ਜਿਹੜੀ ਸਪਰੇਅ ਅਸੀਂ ਕਰਾਉਂਦੇ ਹਾਂ, ਸਪਰੇਅ ਨੂੰ ਵੀ ਆਟੋਮੇਸ਼ਨ ਕਰ ਰਹੇ ਹਾਂ, ਸਪਰੇਅ ਵੀ ਕਰੇਗਾ।
ਅੱਛਾ।
ਸੋ ਜਿੰਨੇ ਵੀ ਹੁਣ ਇਹ ਹੌਲੀ ਹੌਲੀ ਸ਼ੁਰੂਆਤ ਹੋਈ ਹੈ, ਹੋਰ ਜਿਹੜੇ ਐਗਰੀਕਲਚਰ ਦੇ ਬਹੁਤ ਸਾਰੇ ਆਪਰੇਸ਼ਨਸ ਨੇ ਉਹ ਅਸੀਂ ਇਸ ਟਰੈਕਟਰ ਤੋਂ ਲਵਾਂਗੇ ਕਿ ਸਾਡੇ ਕੋਲ ਹੁਣ ਲੇਬਰ ਦੀ ਘਾਟ ਹੋ ਰਹੀ ਹੈ, ਮਿਲਦੀ ਨਹੀਂ ਟਾਈਮ 'ਤੇ। ਅਤੇ ਇਹ ਹੈਗਾ ਵੀ ਜੇ ਲੇਬਰ ਮਿਲਦੀ ਠੀਕ ਹੈ, ਜੇ ਨਹੀਂ ਮਿਲਦੀ ਸਾਡੇ ਕੋਲ ਇੱਕ ਹੱਲ ਹੋਊਗਾ, ਆਪਸ਼ਨ ਹੋਏਗਾ, ਅਤੇ ਇਹ ਵਾਸਤੇ ਅਸੀਂ ਕਰ ਸਕਦੇ ਹਾਂ। ਹਾਂਜੀ
ਅੱਛਾ, ਜਿੱਦਾਂ ਇਸ ਇਸ ਪ੍ਰੋਗਰਾਮਿੰਗ ਨੂੰ ਤੁਸੀਂ ਇਸ ਦੇ ਵਿੱਚ ਲਗਾਇਆ ਹੋਇਆ, ਤਾਂ ਜੇਕਰ ਕਿਸੇ ਨੇ ਆਪਣੇ ਟਰੈਕਟਰ ਤੇ ਲਗਵਾਉਣਾ ਹੈ ਤਾਂ ਉਹ ਕਿੱਦਾਂ ਕੰਟੈਕਟ ਕਰ ਸਕਦਾ? ਉੱਥੇ ਪਹੁੰਚ ਕੇ ਲੱਗ ਜਾਏਗਾ?
ਹਾਂ, ਉਹਦੇ 'ਚ ਹੈ ਜੀ, ਹਲੇ ਤਾਂ ਤੁਸੀਂ ਨਿਊਜ਼ ਲਾਓਗੇ ਅਤੇ ਲੋਕਾਂ ਨੂੰ ਪਤਾ ਲੱਗੂਗਾ ਕਿ PAU ਨੇ ਆਹ ਚੀਜ਼ ਦਿੱਤੀ ਆ, ਸੋਲਿਊਸ਼ਨ ਦਿੱਤਾ ਹੈਗਾ। ਅਸੀਂ ਹੁਣ ਮੇਲਾ ਆਏਗਾ ਸਾਡਾ ਸਤੰਬਰ ਦੇ ਵਿੱਚ, ਉੱਥੇ ਸਾਰੀਆਂ ਚੀਜ਼ਾਂ ਇਹ ਲਾਈਵ ਡੈਮੋਨਸਟ੍ਰੇਸ਼ਨ ਦੇਵਾਂਗੇ, ਉਹ ਦੇਖਣਗੇ। ਫਾਰਮਰ ਵੀ ਸਾਡੇ ਬਹੁਤ ਸਿਆਣੇ ਨੇ, ਉਹ ਕੋਈ ਚੀਜ਼ ਪਹਿਲਾਂ ਤਾਂ ਇੰਡਸਟਰੀ ਰਿਕਮੈਂਡ ਕਰਦੀ ਹੈ, ਫਿਰ ਖੁਦ ਵੀ ਦੇਖਦੇ ਨੇ ਕਿ ਵਾਕਈ ਠੀਕ ਹੈ ਕਿ ਨਹੀਂ, ਫਿਰ ਆ ਕੇ ਦੇਖਣਗੇ, ਫਿਰ ਉਹ ਸਾਨੂੰ ਪੁੱਛਣਗੇ ਜੀ ਦੱਸੋ ਕਿਵੇਂ, ਕੀ ਤੋਂ ਖਰੀਦਣਾ, ਕੀ ਕਰਨਾ ਹੈਗਾ, ਫਿਰ ਅਸੀਂ ਰਿਕਮੈਂਡ ਕਰਾਂਗੇ ਉਹਨੂੰ।
ਠੀਕ ਹੈ ਸਰ, ਤਾਂ ਤੁਸੀਂ ਵੇਖਿਆ ਕਿ ਕਿਸ ਤਰੀਕੇ ਜਾਣਕਾਰੀ ਉਹਨਾਂ ਦੇ ਵੱਲੋਂ ਦਿੱਤੀ ਹੈ ਕਿ ਪ੍ਰੋਗਰਾਮਿੰਗ ਉਹਦੇ ਵਿੱਚ ਕਰ ਦੇਣੀ ਹੈ ਤੇ ਅਚਾਨਕ ਜਿਹੜਾ ਤੇ ਪ੍ਰੋਗਰਾਮਿੰਗ ਇਸ ਦੀ ਕਰ ਦੇਣੀ ਹੈ ਤੇ ਬਿਨ੍ਹਾਂ ਡਰਾਈਵਰ ਤੋਂ ਚੱਲ ਸਕਦਾ ਹੈ, ਕਿਉਂਕਿ ਉਹਨਾਂ ਦੇ ਵੱਲੋਂ ਇਸ ਦੀ ਜਾਣਕਾਰੀ ਦਿੱਤੀ ਗਈ ਹੈ।
ਹਾਂ, ਸਤਿ ਸ਼੍ਰੀ ਅਕਾਲ ਜੀ।